ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਉੱਪਰ ਨੂੰ ਵੀ ਜਾਂਦੀ ਆ, ਥੱਲੇ ਨੂੰ ਵੀ ਆਉਂਦੀ ਆ। ਆਹ ਅਸੀਂ ਰੱਖਿਆ ਨਵਾਂ ਆਪਰੇਟਰ ਮਸ਼ੀਨ ਦੇ ਉੱਤੇ। ਆਪਰੇਟਰ ਸਾਹਿਬ ਨੂੰ ਇੱਧਰ ਹੁਣ ਆਪਾਂ ਲਾਇਆ ਅਮਰੂਦ ਤੋੜਨ। ਇੱਕ ਆਹ ਦੇਖੋ, ਦੋ ਲੱਗੇ ਉਹ ਵਾਲੇ, ਉਹਨਾਂ 'ਚ ਦੇਖੋ ਪੱਕਾ ਕੋਈ। ਜੇ ਪੱਕਾ ਤਾਂ ਤੋੜਿਓ। ਪੱਕਾ ਆ, ਫੜਾ ਦੋ, ਫੜਾ ਦੋ। ਬਸ ਕਰੋ, ਕੱਲ੍ਹ ਜੋਗੇ ਵੀ ਰਹਿਣ ਦੋ, ਅੱਜ ਹੀ ਨਹੀਂ ਖਾ ਲੈਣੇ ਸਾਰੇ। ਇੱਕ ਆਹ ਵੀ ਆ। ਇਹ ਨਹੀਂ ਹਲੇ ਇੰਨਾ ਹੋਇਆ। ਆਪਰੇਟਰ ਜੀ, ਥੱਲੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਆ, ਉਹ ਵੀ ਬਹੁਤ ਫਨੀ ਹੋਣ ਵਾਲਾ, ਵਧੀਆ ਹੋਣ ਵਾਲਾ ਆ। ਤੇ ਸਾਰੇ ਜਣੇ ਨਾ ਵਲੌਗ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਜੁਆਇਨ ਵੀ ਕਰ ਲੈਣ, ਤੇ ਉਹਦੇ ਲਈ ਤੁਹਾਨੂੰ ਮਨੀ ਪੇ ਕਰਨੀ ਪੈਣੀ ਆ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਰੇ ਜਣੇ ਮੇਰੇ ਚੈਨਲ ਨੂੰ ਜ਼ਰੂਰ ਜੁਆਇਨ ਕਰਨ, ਠੀਕ ਆ ਜੀ। ਤੇ ਅੱਜ ਨਾ ਆਪਾਂ, ਤੁਸੀਂ ਕੱਲ੍ਹ ਦਾ ਮੇਰਾ ਵਲੌਗ ਦੇਖਿਆ ਹੋਣਾ ਆ, ਉਹਦੇ ਵਿੱਚ ਜਿਹੜਾ ਦੋ ਮੂੰਹਾਂ ਵਾਲਾ ਡੰਡਾ ਨਹੀਂ ਹੁੰਦਾ, ਮੈਨੂੰ ਤਾਂ ਵੈਸੇ ਉਹਦਾ ਨਾਂ ਨਹੀਂ ਪਤਾ ਕੀ ਕਹਿੰਦੇ ਸੀਗੇ, ਤਾਂ ਕੱਲ੍ਹ ਦੀਦੀ ਹੁਣਾਂ ਤੋਂ ਮੈਂ ਪੁੱਛਿਆ ਹੈਗਾ, ਉਹਨਾਂ ਨੇ ਦੱਸਿਆ ਹੈਗਾ ਪਤਾ ਨਹੀਂ ਸਲਿੰਗੜ ਕਿ ਦਲੂੰਗੜ ਕੁਛ ਇੱਦਾਂ ਦਾ ਕਹਿੰਦੇ ਆ, ਹਨਾ। ਤੇ ਅੱਜ ਅਸੀਂ ਆਪਣੇ ਇੱਧਰ ਸਹੁਰਾ ਫੈਮਲੀਆਂ ਤੋਂ ਪੁੱਛਦੇ ਆ ਵੀ ਇਹ ਕੀ ਕਹਿੰਦੇ ਆ ਉਹ ਡੰਡੇ ਨੂੰ, ਜੇ ਇਹਨਾਂ ਨੂੰ ਪਤਾ ਵੀ ਆ ਕਿ ਨਹੀਂ ਪਤਾ। ਆਜੋ ਸਾਰਿਆਂ ਇਕੱਲੇ ਇਕੱਲੇ ਨੂੰ ਪੁੱਛਦੇ ਆ। ਅੱਜ ਦੇਖਣਾ ਵੀ ਇਹ ਟੱਬਰ ਕਿੰਨਾ ਕੁ ਹੁਸ਼ਿਆਰ ਆ ਸਹੁਰਿਆਂ ਦਾ। ਨੌਹਾਂ ਨੂੰ ਪਰਖਦੇ ਹੁੰਦੇ ਨਾ, ਅੱਜ ਆਪਾਂ ਇਹਨਾਂ ਨੂੰ ਪਰਖਣਾ ਆ। ਤੇ ਆਜੋ ਦੇਖਦੇ ਆ ਵੀ ਕਿੰਨੀ ਕੁ ਨੌਲੇਜ ਹੈ ਇਹਨਾਂ ਨੂੰ। ਸਭ ਤੋਂ ਪਹਿਲਾਂ ਮੰਮੀ ਨੂੰ ਪੁੱਛਦੇ ਆ। ਮੰਮੀ, ਗੱਲ ਸੁਣਿਓ, ਜਿਹੜਾ ਉਹ ਡੰਡਾ ਨਹੀਂ, ਆਹ ਦੇਖਿਓ, ਉਹ ਵਾਲਾ ਜਿਹੜਾ ਉਹ ਫਸਾਇਆ ਆ, ਇਹ ਆਹ ਵਾਲਾ ਲੰਬਾ ਜਿਹਾ ਹੈ ਨਾ, ਆਹ ਦੇਖੋ, ਆਹ ਉੱਤੇ ਦੋ ਇਦਾਂ ਉਹਦੇ, ਇਹਨੂੰ ਕੀ ਕਹਿੰਦੇ ਹੁੰਦੇ ਡੰਡੇ ਨੂੰ?
ਮੈਨੂੰ ਇਹ ਨਾਂ ਹੀ ਨਾ, ਰੀਹ ਰੂਹ ਸੱਦਦੇ ਹੁੰਦੇ ਆ।
ਕੀ ਸੱਦਦੇ?
ਰੀਹ ਜਿਹੜੇ ਦਰਖਤ।
ਰੀਹ?
ਆਹੋ।
ਨਹੀਂ, ਦਰਖਤ ਨਹੀਂ ਦੱਸਣਾ, ਇਹ ਡੰਡੇ ਨੂੰ ਕੀ ਕਹਿੰਦੇ ਆ ਜਿਹਦੇ ਇਦਾਂ ਦੋ ਹੱਥ ਆ? ਹਾਂ। ਹੈਂ?
ਸੰਗੜ।
ਸੰਗੜ?
ਦਸਾਂਗੜ ਢੰਗ।
ਦਸਾਂਗੜ।
ਆਹੋ।
ਠੀਕ ਆ, ਚਲੋ ਮੰਮੀ ਨੇ ਸਹੀ ਜਵਾਬ ਦਿੱਤਾ, ਦਸਾਂਗੜ। ਮੰਮੀ, ਉਹ ਲੱਗੇ ਤਾਂ ਹੈ ਤਾਂ ਹੁਣ ਤੁਸੀਂ ਹਟ ਜਾਓ, ਮੁੜ ਕੇ ਚੱਕਰ ਆਉਣਾ। ਆ ਲਓ, ਇੱਧਰ ਪਾਠ ਸ਼ੁਰੂ ਹੋ ਗਿਆ। ਇਹ ਮੰਮੀ ਨੂੰ ਇਦਾਂ ਦੇਖ ਲੈਣ। ਆਹੋ।
ਇਹ ਨਹੀਂ ਹਟਣਾ ਇਹਨੇ।
ਆ ਹਟਦੀ ਨਹੀਂ।
ਤੇਰੀ ਧੌਣ ਜਿਹੜੀ ਚੱਕਰ ਆ ਜਾਂਦਾ ਤੈਨੂੰ।
ਸ਼ੁਰੂ ਹੋਣ ਵਾਲਾ, ਚਲੋ ਚਲੋ। ਮੰਮੀ, ਆ ਤੋੜ ਲੈਣੇ ਆ ਉਹ ਦੇਖ ਕੇ।
ਉਹ ਦਿਖ ਗਏ ਆ ਕਹਿੰਦੇ, ਤੋਰੀਆਂ ਦਿਖ ਗਈਆਂ।
ਜਿਹੜੇ ਇੱਥੇ ਤੋੜਦਾ ਉਹ ਦੱਸ ਦੇ ਤੇ ਕਿੱਥੇ ਹੈਗੀ ਆ।
ਉਹ ਮੈਂ ਲੋਕਾਂ ਦਾ ਦੱਸਦੀ ਆ।
ਆ ਲਓ।
ਉਹ ਉੱਧਰ ਗਿਆ ਹੁਣ।
ਆਈ ਜਾਣਾ ਮੈਂ ਇਹਨੂੰ।
ਕੋਈ ਨੀ, ਕੋਈ ਨੀ, ਤੁਸੀਂ ਤੋੜੋ। ਆਹੋ, ਸਾਨੂੰ ਕੀ ਚੱਕਰ, ਤੁਹਾਨੂੰ ਹੀ ਆਉਣੇ ਆ, ਸਾਨੂੰ ਨਾ ਦੱਸਿਓ ਫੇਰ ਚੱਕਰ ਆ ਗਿਆ।
ਖੜੇ ਨਹੀਂ ਹੋਣਾ ਚਾਹੀਦਾ।
ਆਹੋ, ਇਹਦੇ ਸਾਹਮਣੇ ਖੜੇ ਹੀ ਨਾ ਹੋਇਆ ਕਰੋ।
ਲੱਗੇ ਰਹੋ ਕੰਮ ਨੂੰ।
ਉਧਰੋਂ ਦੇਖਦੇ ਹਨ, ਇਹਨਾਂ ਨੂੰ ਪੁੱਛਦੇ ਆ। ਮੰਮੀ ਨੇ ਤਾਂ ਸਹੀ ਜਵਾਬ ਦੇ ਦਿੱਤਾ, ਬਾਕੀ ਢਿੱਲੋਂ ਸਾਹਿਬ ਨੂੰ ਪੁੱਛਦੇ ਆ। ਮੈਨੂੰ ਲੱਗਦਾ ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਇਹ ਚੀਜ਼ ਦਾ। ਲੱਭੀਆਂ ਨਹੀਂ ਵਿੱਚ ਜੇ ਇਹਨੂੰ ਦੇਖਣੀਆਂ ਪੈਣੀਆਂ ਹੋ ਗਏ। ਜੇ ਇੱਥੋਂ ਮੈਂ ਹੀ ਨਾ ਡਿੱਗ ਜਾਵਾਂ ਕਿਤੇ। ਓ
ਉਹ ਨਹੀਂ, ਉਹ ਜਿਹੜਾ ਉਹ ਜਿਹਨੂੰ ਲੱਗੀ ਉਹ ਦੱਸ ਦਿਓ ਫਿਰ।
ਮੇਰੀ ਗੱਲ ਸੁਣਿਓ ਪਹਿਲਾਂ।
ਉਹ ਫੜਾ ਦੇ।
ਹੈਂ, ਆ ਦੱਸਿਓ ਆਹ ਡੰਡੇ ਨੂੰ ਕੀ ਕਹਿੰਦੇ ਆ, ਉਹ ਜਿਹੜਾ ਤੁਹਾਡੇ ਕੋਲ ਆ? ਹੈਂ?
ਉਹ ਪਤਾ ਮੈਨੂੰ।
ਕੀ ਦੱਸੋ?
ਉਹ ਯਾਰ ਦਸੌੜ ਜਿਹਾ ਹੁੰਦਾ ਕੋਈ ਚੀਜ਼ ਥੱਲੇ ਫਸਾਉਣ ਨੂੰ ਜਾਂ ਥੱਲੇ ਡਿੱਗੀ ਹੋਵੇ ਤਾਂ।
ਹੈਂ? ਮੰਮੀ ਤੁਸੀਂ ਕਾਹਤੇ ਦੱਸਦੇ ਆ, ਮੈਂ ਇਹਨਾਂ ਨੂੰ ਪੁੱਛਣਾ ਆ। ਦੇਖਿਆ, ਮੰਮੀ ਨੇ ਕੰਮ ਖਰਾਬ ਕਰ ਦਿੱਤਾ। ਕੁਛ ਨਹੀਂ ਹਾਲ, ਇਹਨਾਂ ਦਸੌੜ ਦਸੌੜ ਕਰਦੇ ਪਏ ਹੈਗੇ। ਮੰਮੀ ਦੇਖ ਲਓ ਆਪਣੇ ਪੁੱਤ ਦੀ ਕਿੱਦਾਂ ਸਾਈਡ ਦਿੰਦੀ ਆ। ਮੰਮੀ ਤੁਸੀਂ ਦੱਸਣਾ ਨਹੀਂਗਾ, ਦਸੌੜ ਕਹਿੰਦੇ ਹੈਗੇ। ਚਲੋ ਕੋਈ ਨਹੀਂ, ਮੈਂ ਬਾਕੀਆਂ ਨੂੰ ਵੀ ਪੁੱਛਦੀ ਆ। ਮੈਨੂੰ ਲੱਗਦਾ ਉਧਰ ਦੀ ਨੂੰ ਨਹੀਂ ਪਤਾ ਹੋਣਾ, ਮੈਂ ਦੀ ਨੂੰ ਵੀ ਪੁੱਛ ਕੇ ਆਉਣੀ ਆ। ਐਨਕਾਂ ਲਾ ਲਓ, ਫੇਰ ਕੀ ਪਤਾ ਦਿਸ ਹੀ ਜਾਵੇ।
ਇਦਾਂ ਨਹੀਂ ਆ।
ਜੇ ਦੀ ਨੇ ਸਾਨੂੰ ਦੱਸਿਆ ਸੀ ਨਾ ਵੀ ਸੋਨੇ ਦਾ ਪਾਣੀ ਛਿੜਕਾਓ, ਦੀਦੀ ਸਹੀ ਗੱਲ ਆ ਵੀ ਬਹੁਤ ਫਾਇਦਾ ਹੁੰਦਾ, ਬਹੁਤ ਅਸਰ ਹੁੰਦਾ ਉਹ ਪਾਣੀ ਦਾ। ਤੇ ਅਸੀਂ ਨਾ ਦੋ ਵਾਰੀ ਤੋਰੀਆਂ ਤੋੜ ਕੇ ਖਾ ਲਈਆਂ ਆ। ਗਲਤ ਕਹਿ ਹੋ ਜਾਂਦਾ ਇੱਕੋ ਵਾਰੀ ਜਦੋਂ ਤੋਰੀਆਂ ਤੋੜਨੀਆਂ। ਹਾਂ, ਇਦਾਂ ਤੋੜ ਤੋੜ ਕੇ ਖਾ ਲਈਆਂ, ਭੁਲੇਖਾ ਪਈ ਜਾਂਦਾ ਆ। ਤੇ ਚਲੋ ਦੇਖਦੇ ਆ ਵੀ ਕਿੰਨੀਆਂ ਕੁ ਲਿੱਥਦੀਆਂ ਆ। ਸੱਤ ਪੰਜ ਛੇ ਤਾਂ ਹੋ ਹੀ ਗਈਆਂ ਆ। ਹਾਂਜੀ।
ਮੈਂ ਕਿਹਾ ਦੇਖ ਏਦਾਂ ਫਰੋਲ ਕੇ ਜਾਂ ਫਿਰ ਲੱਭਣੇ ਆ ਉਦਾਂ।
ਹੁਣ ਮੈਂ ਵਿੱਚ ਦੇਖਾਂ ਕਿ ਡੇਕ ਛਾਂਗ ਦੇਣੀ ਸੀਗੀ ਪਹਿਲਾਂ, ਫੇਰ ਉੱਤੇ ਨੂੰ ਬੇਲ ਤੇ ਚੜਾਉਣੀ ਸੀਗੀ। ਆਹ ਦੋ ਆ ਇੱਥੇ ਲੁਕੀਆਂ ਹੋਈਆਂ ਵਿੱਚ, ਪਤਾ ਨਹੀਂ ਲੱਗਦਾ ਪੱਤਿਆਂ 'ਚ।
ਪੱਤੇ ਲਾ ਲਓ, ਕਰੀ ਲਓ ਨਾ ਇਹਦੇ ਨਾਲ। ਫੇਰ ਭੰਨ ਦੇ ਇੱਥੋਂ ਪੱਤੇ।
ਪੱਤੇ ਮੰਮੀ ਕਿੱਦਾਂ ਭੰਨ ਹੋਣੇ ਆ, ਬੇਲ ਟੁੱਟ ਜਾਣੀ ਆ।
ਡਾਹਣੀਆਂ ਤੰਦ ਟੁੱਟ ਜਾਂਦੇ ਆ।
ਟਾਂਗੀ ਆਈ ਨਵੀਂ, ਇਹ ਤੋਂ ਪਹਿਲਾਂ ਦਿਸਣੋਂ ਬੰਦ ਹੋਵੇ ਤੋੜ ਲਓ। ਸ਼ਾਬਾਸ਼, ਸ਼ਾਬਾਸ਼। ਇਹ ਲੈ। ਇੰਨਾ ਟਾਈਮ, ਇੰਨਾ ਟਾਈਮ ਨੂੰ ਤਾਂ ਬੰਦਾ ਸਬਜ਼ੀ ਬਣਾ ਲਵੇ।
ਕਿੰਨੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਆ ਲੈ, ਬੇਲ ਹੀ ਗਈ ਸਮਝੋ। ਆ ਲਓ ਜੀ, ਤਿੰਨ ਟੋਟੇ ਹੋ ਗਏ ਆ। ਲਓ ਵੀ ਸਾਡਾ ਇੱਕ ਟਾਈਮ ਦਾ ਸਰ ਜਾਣਾ ਹੁਣ ਤੋਰੀਆਂ ਨਾਲ। ਹੈਗੀ ਆ ਹੋਰ? ਬਸ ਕਰੋ, ਮੇਰੀ ਤਾਂ ਧੌਣ ਦੁਖਣ ਲੱਗ ਪਈ ਉੱਤੇ ਨੂੰ ਦੇਖ ਦੇਖ ਕੇ। ਓਕੇ, ਦੋ ਦੋ ਟੋਟੇ ਕਰਕੇ ਸੁੱਟ ਦਿੱਤੇ ਤੋਰੀਆਂ ਦੇ। ਹਾਂਜੀ, ਹੁਣ ਨਾ ਆਪਾਂ ਬਾਹਰ ਆਏ ਸੀਗੇ ਹਵੇਲੀ, ਤਾਂ ਮੈਂ ਕਿਹਾ ਚਲੋ ਦੀਦੀ ਨੂੰ ਪੁੱਛਦੇ ਆ। ਦੀਦੀ ਦੇ ਜਿਹੜੇ ਪੇਕੇ ਆ ਉਹ ਮਾਲਪੁਰ ਸਾਈਡ ਆ, ਤੇ ਉਧਰ ਇਹਨਾਂ ਥੋੜਾ ਜਿਹਾ ਬੋਲੀ ਦਾ ਵੀ ਕਾਫੀ ਫਰਕ ਆ। ਜਿੱਦਾਂ ਸਾਡੇ ਇੱਧਰ ਕਹਿ ਦਿੰਦੇ ਕੀ ਹੋਇਆ, ਦੀਦੀ ਹੁਣਾਂ ਦੇ ਉੱਧਰ ਕਹਿੰਦੇ ਆ ਕਿਆ ਹੋਇਆ। ਤੇ ਜੇ ਆਪਾਂ ਇੱਧਰ ਹੁਣ ਜਿੱਦਾਂ ਸਾਡੇ ਪਿੱਛੇ ਆ ਕਾਫੀ ਘਾਹ ਫੂਸ ਆ ਨਾ, ਤਾਂ ਆਪਾਂ ਇਹਨੂੰ ਕਹੀਦਾ, ਸਾਡੀ ਦੁਆਬੇ ਬੋਲੀ ਚ ਆਉਂਦਾ ਘਾਹ ਫੂਸ, ਤੇ ਦੀਦੀ ਹੁਣਾਂ ਦੇ ਕਹਿੰਦੇ ਆ ਅਲਕਰਾ। ਮਤਲਬ ਕਿ ਹੋਰ ਵੀ ਬਹੁਤ ਛੋਟੀ ਛੋਟੀਆਂ ਗੱਲਾਂ ਆ ਜਿਨ੍ਹਾਂ 'ਚ ਕਾਫੀ ਡਿਫਰੈਂਸ ਆ, ਤੇ ਕਾਫੀ ਕੁਛ ਜਿੱਦਾਂ ਅਲੱਗ-ਅਲੱਗ ਚੀਜ਼ਾਂ ਦੇ ਉਹਨਾਂ ਦੇ ਨੇਮ ਆ। ਤੇ ਮੈਂ ਕਿਹਾ ਮੈਂ ਦੀਦੀ ਹੁਣਾਂ ਨੂੰ ਪੁੱਛਦੇ, ਦੀ ਤੁਹਾਨੂੰ ਪਤਾ ਆਹ ਜਿਹੜੀ ਚੀਜ਼ ਆ ਹਨਾ, ਆਹ ਦੇਖੋ, ਆਹ ਜਿਹੜੀ ਥੱਲੇ ਲਗਾਈ ਹੋ ਆ, ਇਹਦਾ ਦੋ ਮੂੰਹ ਜਿੱਦਾਂ ਬਣਿਓ ਆ ਨਾ, ਆਹ ਦੇਖੋ, ਇਹ ਆਹ ਵਾਲੇ ਹਨਾ, ਆਹ ਡੰਡੇ ਨੂੰ ਕੀ ਕਹਿੰਦੇ ਆ?
ਦਸਾਂਗੜ।
ਹਾਂ, ਦਸਾਂਗੜ। ਦੀ ਨੂੰ ਵੀ ਪਤਾ, ਇੱਕ ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਪਹਿਲੀ ਵਾਰ ਪਤਾ ਲੱਗਾ ਵੀ ਇਹਨੂੰ ਦਸਾਂਗੜ ਕਹਿੰਦੇ ਆ। ਸਲਿੰਗੜ ਵੀ ਕਹਿੰਦੇ ਆ।
ਸਲਿੰਗੜ ਦਾ ਨਹੀਂ ਪਤਾ, ਸਾਡੇ ਤਾਂ ਦਸਾਂਗੜ ਹੀ ਕਹਿੰਦੇ।
ਅੱਛਾ।
ਸਾਂਗੜੇ ਕਹਿੰਦੇ ਆ ਇਹਨੂੰ।
ਆਹਾਂ, ਕੱਲ ਉਧਰ ਦੀਦੀ ਹੁਣੀ ਸਲਿੰਗੜ ਕਹਿੰਦੇ ਹੈਗੇ।
ਉਹਨਾਂ ਦੇ ਫਿਰ ਕਹਿੰਦੇ ਹੁਣ ਸਾਡੇ।
ਉਹਨਾਂ ਦੇ ਕਹਿੰਦੇ ਅਸੀਂ ਤੇ ਦਸਾਂਗੜ ਸੱਦੀ ਦਾ।
ਅੱਛਾ, ਠੀਕ ਆ। ਚਲੋ, ਇੱਕ ਮੈਨੂੰ ਹੀ ਨਹੀਂ ਪਤਾ ਸੀ, ਬਾਕੀ ਸਾਰਿਆਂ ਨੂੰ ਪਤਾ ਵੀ ਇਹਨੂੰ ਦਸਾਂਗੜ ਕਹਿੰਦੇ ਆ ਹਨਾ।
ਇਹਦਾ ਜੋੜ ਨਹੀਂ ਹੋ ਜਾਂਦੇ ਉਹ, ਜਿੱਦਾਂ ਦਬੱਲੇ ਨੂੰ ਇਦਾਂ।
ਅੱਛਾ, ਉਹਦਾ ਦੋ ਕਰਕੇ ਉਹਨੂੰ ਕਹਿੰਦੇ ਦਸਾਂਗੜ।
ਸੰਗ ਆ ਬਣ ਜਾਂਦਾ।
ਅੱਛਾ।
ਸੰਗ ਏਦਾਂ ਹੁੰਦਾ।
ਮੈਨੂੰ ਪਹਿਲੀ ਵਾਰ ਪਤਾ ਲੱਗਾ ਵੀ ਇਹਦਾ ਨਾਂ ਦਸਾਂਗੜ ਆ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਜੋੜ ਜਿਹੇ ਹੋ ਜਾਂਦੇ।
ਇਹਦਾ ਮਤਲਬ ਇਹ ਸਾਰਿਆਂ ਨੂੰ ਹੀ ਪਤਾ, ਸਿਰਫ ਇੱਕ ਮੈਨੂੰ ਹੀ ਨਹੀਂ ਪਤਾ ਹੈਗਾ ਹਨਾ।
ਵਲੌਗ ਵਾਲੇ ਭਾਈ ਨੂੰ ਨੀ।
ਮੈਨੂੰ ਵਲੌਗ ਵਾਲੇ ਨੂੰ ਹੀ ਪਤਾ ਹੈਗਾ, ਬਾਕੀ ਸਾਰਿਆਂ ਨੂੰ ਹੀ ਪਤਾ ਹੈਗਾ ਹਨਾ। ਤੇ ਅੱਛਾ, ਇੱਕ ਹੋਰ ਮੈਂ ਤੁਹਾਨੂੰ ਮੰਮੀ ਟੰਗ ਟਵਿਸਟਰ ਦਿੰਨੀ ਆ, ਆ ਜਾਓ ਤੁਸੀਂ ਵੀ ਇੱਧਰ, ਮੈਂ ਦੇਖਣਾ ਹੈ ਤੁਹਾਡੇ ਚੋਂ ਕਿਹੜਾ ਬੋਲਦਾ ਦੋਨਾਂ ਨੌ ਸੱਸ ਚੋਂ ਹਨਾ। ਤੇ ਤੁਸੀਂ ਨਾ ਪੰਜ ਵਾਰੀ ਬੋਲਣਾ ਆ, ਪਹਿਲਾਂ ਮੈਂ ਦੇਖ ਲਵਾਂ ਬੋਲ ਕੇ ਮੇਰੇ ਤੋਂ ਬੋਲ ਹੁੰਦਾ। ਇਹ ਤੋਰੀਆਂ ਤੋੜ ਕੇ ਧਰ ਲਈਆਂ, ਪੰਜ ਵਾਰੀ ਬੋਲਣਾ। ਤੋਰੀਆਂ ਤੋੜ ਕੇ ਧਰ ਲਈਆਂ।
ਤੋਰੀਆਂ ਤੋੜ ਕੇ ਧਰ ਲਈਆਂ।
ਹਾਂਜੀ।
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 ਤੋਰੀਆਂ।
ਤੋੜੀਆਂ।
ਹੁਣ ਤੋੜੀਆਂ ਨਿਕਲ।
ਹੁਣ ਤੋੜੀਆਂ ਹੋ ਗਿਆ ਨਾ।
ਤੋਰੀਆਂ ਤੋੜ ਕੇ ਧਰ ਲਈਆਂ।
ਹਾਂ।
ਪੰਜ ਛੇ ਹੀ ਹੋ ਗਿਆ ਫਿਰ।
ਹਾਂ, ਇੱਕ ਮਾੜਾ ਜਿਹਾ ਵਿੱਚ ਰੋਂਗ ਕਰਤਾ। ਮੰਮੀ ਤੁਸੀਂ ਬੋਲੋ ਤਾਂ।
ਨਹੀਂ ਬੋਲ।
ਨਹੀਂ, ਉਹ ਵੀ ਬੋਲੋ ਤਾਂ ਹੀ ਦੇਖਦੇ ਆ। ਤੇ ਕਹਿਣਾ ਤੋਰੀਆਂ ਤੋੜ ਕੇ ਧਰ ਲਈਆਂ। ਕਹੋ।
ਮੇਰੇ ਤੋਂ ਫਿਰ ਅੜਕ ਹੋ ਜਾਣਾ ਨਾ।
ਫੇਰ ਕੀ, ਦੇਖੋ ਬਾਈ, ਕੋਸ਼ਿਸ਼ ਤਾਂ ਕਰੋ।
ਪਾਪੇ ਦਾ ਬੁਲਾਓ।
ਆਹੋ, ਪਾਪੇ ਨੇ ਪੂਰਾ ਹੀ ਬੋਲਣਾ।
ਤੋਰੀਆਂ ਤੋੜ ਕੇ ਧਰ ਲਈਆਂ।
ਹਾਂਜੀ।
ਤੋਰੀਆਂ ਤੋੜ ਕੇ ਧਰ ਲਈਆਂ।
ਹਾਂਜੀ।
ਤੋਰੀਆਂ ਤੋੜ ਕੇ ਧਰ ਲਈਆਂ। ਤੋਰੀਆਂ ਤੋੜ ਕੇ ਧਰ ਲਈਆਂ। ਤੋਰੀਆਂ ਤੋੜ ਕੇ ਧਰ ਲਈਆਂ।
ਹਾਂਜੀ, ਇੱਕ ਹੋਰ।
ਤੋਰੀਆਂ ਤੋੜ ਕੇ ਧਰ ਲਈਆਂ।
ਲੈ ਮੰਮੀ, ਮੰਮੀ ਨੰਬਰ ਲੈ ਗਈ ਵੀ ਆਪਣੀ ਨੂੰਹ ਨਾਲ, ਦੇਖ ਲਓ ਸੱਸ ਜਿੱਤ ਗਈ ਐ। ਮੰਮੀ ਨੇ ਬੋਲਿਆ।
ਪਿੰਦੇ ਤੋਂ ਨਹੀਂ ਬੋਲ ਹੋਣਾ ਹਨਾ। ਚਲੋ ਚੱਲੀਏ ਘਰ। ਇੱਕ ਮੈਂ ਹੀ ਸੀਗੀ ਜਿਹਨੂੰ ਪਤਾ ਨਹੀਂ ਸੀਗਾ। ਗਾਂ ਆਪਾਂ ਚੋ ਲਈ ਆ ਤੇ ਟਾਈਮ ਹੋ ਗਿਆ 6:15 ਦਾ। ਤੇ ਚੱਲੀਏ ਹੁਣ ਦੇਖੀਏ ਬਾਕੀ ਕੰਮ ਕਾਰ। ਠੀਕ ਆ ਜੀ।
ਜਿਮ
ਜਿਮ ਤੁਸੀਂ 4 ਕੁ ਦਿਨ ਜਾਣਾ, ਮੁੜ ਕੇ ਹਟ ਕੇ ਬਹਿ ਜਾਣਾ।
ਇਹ ਦੌੜ ਲਾ ਕੇ ਆਇਆ ਮੈਂ।
ਲੈ ਦੌੜ ਲਾਉਣੀ ਇੱਥੇ, ਦੌੜ ਹੋ ਜੂ।
ਨਾ ਉਹ ਦੌੜ ਨੂੰ ਵੀ
ਹੂੰ।
ਮੈਂ ਬੁੱਢਾ ਹੋਇਆ ਦੌੜਨਾ ਯਾਰ।
ਅੱਛਾ, ਮੈਂ ਤਾਂ ਕਹਿ ਰਿਹਾ ਹਲੇ ਬੁੱਢੇ ਹੋ ਗਏ ਆ, ਇਹਦਾ ਮਤਲਬ ਹਲੇ ਤੁਸੀਂ ਜਵਾਨ ਹੀ ਆ। ਇਹ ਮੁੰਡਾ ਜਵਾਨੀ ਚ ਪੈਰ ਰੱਖਦਾ ਹਲੇ।
ਉਹ ਭਰਾਵਾ ਉਹਦਾ ਕਹਿੰਦਾ ਯਾਰ ਮਾੜਾ ਜਿਹਾ।
ਹੂੰ। ਅੱਛਾ ਮੇਰੀ ਗੱਲ ਸੁਣੋ, ਹੈਂ ਇੱਧਰ ਮੂੰਹ ਕਰਿਆ ਕਰੋ ਪਹਿਲਾਂ ਹਨਾ, ਫੇਰ ਮੇਰੇ ਗੱਲ ਕਰਨ ਦਾ ਮਜ਼ਾ ਜਿਹਾ ਹੁੰਦਾ ਆ। ਸਾਰੇ ਕਹਿੰਦੇ ਭਾਜੀ ਬੋਲਦਾ ਨਹੀਂ, ਬੋਲਦਾ ਨਹੀਂ ਉਹ। ਮੈਂ ਕਿਹਾ ਅੱਜ ਭਾਜੀ ਹਨਾ ਸੁਣਾਈ ਦਿੰਨੇ ਸਾਰਿਆਂ ਨੂੰ ਬੋਲਦਾ। ਤੁਸੀਂ 5 ਵਾਰੀ ਪਤਾ ਕੀ ਕਹਿਣਾ ਹੈ? ਤੁਸੀਂ 5 ਵਾਰੀ ਤੇਜ਼ ਤੇਜ਼ ਬੋਲਣਾ, ਤੋਰੀਆਂ ਤੋੜ ਕੇ ਧਰ ਦਿੱਤੀਆਂ, ਧਰ ਲਈਆਂ ਜਾਂ, ਠੀਕ ਆ? ਤੋਰੀਆਂ ਤੋੜ ਕੇ ਧਰ ਲਈਆਂ, 5 ਵਾਰੀ ਤੇਜ਼ ਤੇਜ਼ ਬੋਲਣਾ।
ਮੈਨੂੰ ਨਹੀਂ ਆਉਣਾ ਫਿਰ।
ਲੈ 5 ਵਾਰੀ ਬੋਲਣਾ, ਤੋਰੀਆਂ ਤੋੜ ਕੇ ਧਰ ਲਈਆਂ, ਠੀਕ ਆ? ਹੁਣ
ਤੋਰੀਆਂ ਤੋੜ ਕੇ ਧਰ ਲਈਆਂ।
ਤੇਜ਼ ਇਹ ਥੋੜੀ ਸੋਚ ਸੋਚ ਕੇ।
ਹੋਏ ਨੇ ਹੌਲੀ ਹੌਲੀ।
ਲੈ ਬਸ।
ਤੋਰੀਆਂ ਤੋੜ ਕੇ ਧਰ ਲਈਆਂ, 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 ਤੋਰੀਆਂ ਤੋੜ ਕੇ ਧਰ ਲਈਆਂ।
ਹਾਂ ਬਾਬਾ ਜੀ ਅੱਖਾਂ ਬੰਦ ਕਰਕੇ ਬਚਨ ਕਰਦੇ ਆ।
ਤੋਰੀਆਂ ਤੋੜ ਕੇ, ਉਹ ਤਾਂ ਹੁਣ ਰੋਜ਼ ਤੋੜਦੇ ਆ, ਪਤਾ ਹੀ ਆ ਹੁਣ।
ਉਹੀ ਪਤਾ ਕੀ ਤੋਰ ਤੋੜ ਏਦਾਂ ਬਣ ਜਾਂਦੀ ਗੱਲ ਹੈ ਨਾ, ਕਿਉਂਕਿ ਸਵੇਰੇ ਵੀ ਮੈਂ ਜਦੋਂ ਬੋਲਦੀ ਸੀ ਤਾਂ ਏਦਾਂ ਹੀ ਬੋਲ ਹੋ ਗਿਆ।
ਜਾਂ ਤਿੰਨ ਤਾਂ ਬੋਲਾ ਮਾੜੇ ਦੇ ਸੋਚ ਕੇ ਬੋਲ ਲਵੇ ਉਸਨੇ।
ਹੂੰ ਠੀਕ ਆ। ਤੇ ਆਪਾਂ ਰੋਜ਼ ਹਨਾ ਇੱਕ ਗੱਲ ਕਹੀ ਸੀਗੀ ਵੀ ਆਪਾਂ ਰੋਜ਼ ਹਨਾ ਢਿੱਲੋਂ ਸਾਹਿਬ ਤੋਂ ਇੱਕ ਸਵਾਲ ਪੁੱਛਿਆ ਕਰਨਾ, ਠੀਕ ਆ ਜੀ? ਤੇ ਅੱਜ ਆਪਾਂ ਢਿੱਲੋਂ ਸਾਹਿਬ ਤੋਂ ਇੱਕ ਕੁਐਸਚਨ ਹੋਰ ਪੁੱਛਦੇ ਆ ਤੇ ਤੁਸੀਂ ਦੱਸਿਓ ਉਹਦਾ ਆਨਸਰ ਕੀ ਆ। ਲੱਗੀ ਸਮਝ? ਮੈਂ ਪਹਿਲਾਂ ਸਵਾਲ ਤਾਂ ਸੁਣ ਲਓ। ਸਵਾਲ ਪਤਾ ਕੀ ਆ? ਤੁਹਾਨੂੰ ਮੰਨ ਲਓ ਇੱਕ ਹਨੇਰੇ ਵਾਲੇ ਕਮਰੇ 'ਚ ਬੰਦ ਕਰ ਦਿੱਤਾ, ਠੀਕ ਆ? ਧਿਆਨ ਨਾਲ ਸੁਣਿਓ ਜਿਹੜਾ ਸਮਝ ਲਾ ਜੇ, ਕੱਲ ਨੂੰ ਗਾਈਆਂ ਵਾਂਗੂ ਨਾ ਕਰੀ ਜਾਇਓ ਵੀ ਖਾ ਲਿਆ ਤਾਂ ਉਹਨੇ ਵੀ ਪੱਠੇ ਖਾ ਲਏ। ਤੁਹਾਨੂੰ ਮੰਨ ਲਓ ਇੱਕ ਹਨੇਰੇ ਵਾਲੇ ਕਮਰੇ 'ਚ ਬੰਦ ਕਰ ਦਿੱਤਾ, ਠੀਕ ਆ? ਹੈ ਤੁਹਾਨੂੰ ਇੱਕ ਤੀਲਾਂ ਦੀ ਡੱਬੀ ਦੇਤੀ ਤੇ ਉੱਥੇ ਨਾ ਪਿਆ ਆ ਇੱਕ ਦੀਵਾ, ਲਾਲਟੇਨ ਤੇ ਮੋਮਬੱਤੀ। ਤੁਸੀਂ ਸਭ ਤੋਂ ਪਹਿਲਾਂ ਕੀ ਜਗਾਉਂਗੇ?
ਕਿੱਦਾਂ ਕਿੱਦਾਂ?
ਤੁਹਾਨੂੰ ਇੱਕ ਹਨੇਰੇ ਵਾਲੇ ਕਮਰੇ 'ਚ ਬੰਦ ਕਰ ਦਿੱਤਾ।
ਆਹੋ।
ਠੀਕ ਆ? ਤੇ ਤੁਹਾਨੂੰ ਉੱਥੇ ਹਨੇਰੇ ਵਾਲੇ ਕਮਰੇ 'ਚ ਇੱਕ ਲਾਲਟੇਨ, ਮੋਮਬੱਤੀ ਤੇ ਦੀਵਾ ਪਿਆ, ਤੁਹਾਨੂੰ ਤੀਲਾਂ ਦੀ ਡੱਬੀ ਦੇਤੀ, ਸਭ ਤੋਂ ਪਹਿਲਾਂ ਤੁਸੀਂ ਕੀ ਜਗਾਉਂਗੇ?
ਤੀਲਾਂ ਦੀ ਡੱਬੀ ਚਲਾ ਕੇ ਫੇਰੇ ਬਾਲੂਆਂ ਕੋਈ।
ਹਾਂ, ਵੈਰੀ ਗੁੱਡ, ਦਿਮਾਗ ਹੈਗਾ ਆ। ਮੈਨੂੰ ਲੱਗਦਾ ਸੁਣਿਆ ਲੱਗਦਾ ਕਿਤੇ ਸਵਾਲ।
ਮੈਂ ਸੁਣਿਆ ਸੀਗਾ।
ਸੁਣਿਆ ਸੀ ਤਾਂ ਹੀ।
ਉਹ ਰੇਡੀਓ ਨਹੀਂ ਉੱਥੇ ਗੱਡੀ 'ਚ ਸੁਣਦੇ?
ਹਾਂ।
ਉਹ ਨਹੀਂ ਸੁਣਦਾ, ਕਹਿੰਦਾ ਤੁਸੀਂ ਮੀਂਹ ਪੈ ਗਿਆ, ਉਹ ਗਿੱਲੀ ਹੋ ਗਈ ਮੋਮਬੱਤੀ ਵੀ, ਉੱਥੇ ਪਰਾਲੀ ਪਈ ਆ, ਮਾਚਸ ਪਈ ਆ, ਇਹਦਾ ਕਈ ਚੀਜ਼ਾਂ ਇਦਾਂ ਹੀ ਦੱਸਦਾ ਉਹ।
ਹਾਂ। ਹੂੰ। ਅੱਛਾ।
ਉਹਨਾਂ ਨੇ ਕਹਿ ਤੇ ਵੀ ਮੋਮਬੱਤੀ ਵੀ ਗਿੱਲੀ ਆ, ਉਹ ਵੀ ਗਿੱਲੀ ਆ, ਮੋਮਬੱਤੀ ਗਿੱਲੀ ਹੋਵੇ ਤਾਂ ਅੱਗ ਤਾਂ ਚਲ ਉਹਨੂੰ ਵੀ ਪੈ ਜਾਂਦੀ।
ਉਹ ਕਹਿੰਦਾ ਪਹਿਲਾਂ ਤਾਂ ਸਭ ਤੋਂ ਅਸੀਂ ਅੱਗ ਪਰਾਲੀ ਨੂੰ ਲਾਵਾਂਗੇ, ਉਹ ਪਰਾਲੀ ਸੁੱਕੀ ਆ। ਪਰਾਲੀ ਦੀ ਉਹਨੇ ਕਿਹਾ ਨਹੀਂ ਨਾ ਕਿ ਪਰਾਲੀ ਵੀ ਗਿੱਲੀ ਹੋਈ ਆ।
ਅੱਛਾ ਜੀ।
ਉਹਨੇ ਕਿਹਾ ਤਾਂ ਪਰਾਲੀ ਨੂੰ ਅੱਗ ਲਾਵਾਂਗੇ ਜੀ, ਮੋਮਬੱਤੀ ਵੀ ਗਿੱਲੀ ਆ, ਉਹਦੇ ਵਿੱਚ ਗੈਸ ਹੈ ਨਹੀਂ, ਉਹ ਤੇਲ ਹੈ ਨਹੀਂ ਉਹ ਚ, ਏਦਾਂ ਦੀਆਂ ਗੱਲਾਂ।
ਅੱਛਾ, ਚਲੋ ਇੱਕ ਸਵਾਲ ਹੋਰ ਫੇਰ, ਹਨਾ?
ਬਾਰ ਬਾਰ ਸੁਣਦਾ, ਮੈਨੂੰ ਤਾਂ ਚੇਤਾ ਆ ਗਿਆ।
ਤਾਂ ਹੀ ਮੈਂ ਸੋਚਾਂ ਇੰਨੀ ਛੇਤੀ ਦਿਮਾਗ ਕਿੱਦਾਂ ਕੰਮ ਕਰ ਗਿਆ। ਇੱਕ ਸਵਾਲ ਹੋਰ, ਮੰਨ ਲਓ ਤੁਸੀਂ ਨਹਾ ਕੇ ਹਟੇ ਆ, ਹਨਾ, ਨਹਾਉਣ ਤੋਂ ਬਾਅਦ ਤੁਸੀਂ ਸਾਰਾ ਪਿੰਡਾ ਪੂੰਝ ਲਿਆ, ਪਰ
ਨਹਾ ਕੇ ਪੁੱਛੇ ਨਾ ਬਣਾ।
ਲੈ, ਤੁਸੀਂ ਬਾਅਦ ਚ ਨਹਾਈ ਜਾਇਓ ਨਾ, ਹੁਣ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਦਿਓ। ਨਹਾਉਣ ਤੋਂ ਬਾਅਦ ਇੱਕ ਚੀਜ਼ ਗਿੱਲੀ ਰਹਿ ਜਾਂਦੀ, ਦੱਸੋ ਕਿਹੜੀ ਆ?
ਕੀ ਗਿੱਲਾ ਰਹਿਣਾ ਤੇ?
ਤੁਸੀਂ ਸਾਰਾ ਪਿੰਡਾ ਪੂੰਝ ਲਿਆ, ਪਰ ਇੱਕ ਚੀਜ਼ ਗਿੱਲੀ ਰਹਿ ਜਾਂਦੀ ਆ। ਹੁਣ ਦੱਸੋ।
ਰਹਿਣ ਉਹ ਗਿੱਲੇ ਬਾਲ ਬੂਲ, ਬਾਲ ਵੀ ਸੁਕਾਏ ਉਹਨਾਂ ਪੂੰਝੇ ਉਹਨਾਂ ਗਿੱਲੇ ਤਾਂ ਸਾਰਾ ਥੋੜੀ ਸੁੱਕ ਹੋ ਜਾਂਦਾ ਹੁੰਦਾ।
ਨਹੀਂ, ਫਿਰ ਦੱਸੋ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਇੱਕ ਗਿੱਲੀ ਰਹਿ ਜਾਂਦੀ ਆ?
ਉਹ ਤੂੰ ਯਾਰ ਨੂੰ ਕਾਹਨੂੰ?
ਨਹੀਂ ਪਤਾ ਲੱਗਾ?
ਪਤਾ ਹੀ ਆ।
ਹਾਰ ਗਏ?
ਉਹ ਚੱਲ ਪਿਆ, ਕਿਹੜੀ ਗੱਲ ਲੱਗੀ।
ਲੈ, ਤੁਸੀਂ ਤਾਂ ਫਿਰ ਡਬਲ ਮਾਈਂਡਡ ਤੁਸੀਂ ਤਾਂ ਫਿਰ।
ਸਾਬਣ ਵੀ ਗਿੱਲਾ ਹੀ ਰਹਿ ਜਾਂਦਾ।
ਲੈ, ਉਹ ਥੋੜੀ।
ਹਾਂ।
ਮਤਲਬ ਕਿ ਨਹੀਂ ਪਤਾ ਤੁਹਾਨੂੰ?
ਨਹੀਂ, ਸਾਡੇ ਪਾਉਣ ਵਾਲੀ ਚੀਜ਼ ਆ।
ਹੋਰ ਮੈਂ ਕਾਹਤੋਂ ਇਦਾਂ ਦੱਸਾਂ, ਤੁਸੀਂ ਕਾਮਨ ਸੈਂਸ ਵਰਤੋ।
ਹੁੰਦਾ ਹੀ ਆ ਇਹ।
ਹਾਂ, ਵੀ ਕਿਹੜੀ ਚੀਜ਼ ਗਿੱਲੀ ਰਹਿ ਜਾਂਦੀ ਆ?
ਯਾਰ, ਉਹ ਵੀ ਧੋ ਕੇ ਸੁੱਕਣੇ ਪਾਈ ਦੇਈਦਾ, ਗਿੱਲੇ ਦਾ ਸਾਰਾ ਗਿੱਲਾ ਹੀ ਹੁੰਦਾ ਚੀਜ਼ਾਂ।
ਹਾਂ, ਦਿਮਾਗ ਪਤਾ ਨਹੀਂ ਤੁਹਾਡਾ ਕਿੱਥੇ ਕਿੱਥੇ ਦੌੜਦਾ ਹੈ ਨਾ। ਨਹੀਂ, ਇਦਾਂ ਦੀ ਨਹੀਂ ਕੋਈ ਚੀਜ਼।
ਗਿੱਲੇ ਵਾਲ ਵੀ ਮਾੜਾ ਮੋਟਾ ਸੁਕਾਉਣਾ ਹੀ ਪੈਂਦਾ।
ਇਦਾਂ ਦੀ ਨਹੀਂ ਕੋਈ ਵੀ ਚੀਜ਼ ਹੈਗੀ ਜਿੱਦਾਂ ਦੀ ਤੁਸੀਂ ਸੋਚਦੇ ਆ, ਵਧੀਆ ਹੀ ਚੀਜ਼ ਆ।
ਤੇ ਤੌਲੀਆ।
ਹਾਂ, ਵੈਰੀ ਗੁੱਡ ਦਿਮਾਗ ਅੱਜ।
ਆਹੋ, ਉਹਨਾਂ ਕੇ ਲਗਾ ਉਹ ਵੀ ਗਿੱਲਾ ਹੋਈ ਜਾਂਦਾ ਵਾ।
ਅੱਜ ਦਿਮਾਗ ਦੌੜਦਾ ਪਿਆ ਆ ਵੀ ਅੱਜ ਮੇਰੇ ਕੁਐਸਚਨ ਜਿਹੜੇ ਫਿੱਕੇ ਪਈ ਜਾਂਦੇ ਤੁਹਾਡੇ ਅੱਗੇ ਹੈ। ਹੁਣ ਮੈਨੂੰ ਇੱਕ ਹੋਰ ਕੁਐਸਚਨ ਸੋਚ ਲੈਣ ਦਿਓ, ਹੁਣ ਮੈਂ ਉਹ।
ਆਹੋ, ਸਾਰੇ ਅੱਜੇ ਬੋਲੋ, ਰੋਜ਼ ਦਾ ਇੱਕ ਪੁੱਛਣਾ।
ਅੱਛਾ, ਠੀਕ ਆ, ਰੋਜ਼ ਦਾ ਇੱਕ ਪੁੱਛਣਾ ਹਨਾ। ਹੁਣ ਮੈਂ ਆਪਣੀ YouTube family ਨੂੰ ਤਾਂ ਇੱਕ ਪੁੱਛ ਲਵਾਂ ਵੀ ਉਹਨਾਂ ਨੂੰ ਵੀ ਕੁਐਸਚਨ ਇੱਕ ਪੁੱਛਣਾ ਆ। ਲਓ ਜੀ, ਅੱਜ ਨਾ ਆਪਾਂ ਢਿੱਲੋਂ ਸਾਹਿਬ ਤੋਂ ਦੋ ਕੁਐਸਚਨ ਪੁੱਛ ਲਏ। ਆਪਾਂ ਰੋਜ਼ ਦਾ ਕਿਹਾ ਸੀ ਵੀ ਇੱਕ ਕੁਐਸਚਨ ਪੁੱਛਿਆ ਕਰਨਾ ਆ, ਤੇ ਅੱਜ ਆਪਾਂ ਇਹਨਾਂ ਨੂੰ ਦੋ ਪੁੱਛ ਲਏ, ਦੋਨਾਂ ਦੇ ਨਾ ਸਹੀ ਜਵਾਬ ਦਿੱਤੇ ਆ। ਤੇ ਆਪਾਂ ਜਿਹੜਾ ਕੱਲ ਇੱਕ ਕੁਐਸਚਨ ਪੁੱਛਿਆ ਸੀਗਾ ਹਨਾ, ਵੀ ਗਾਈਆਂ ਦੇ ਮੂੰਹ ਇੱਕ ਉਧਰ ਨੂੰ ਹੋਣਾ ਚਾਹੀਦਾ, ਇੱਕ ਉਧਰ ਨੂੰ, ਤਾਂ ਪੱਠੇ ਦੱਸੋ ਕਿੱਦਾਂ ਖਾਊਗੀਆਂ? ਉਹ ਆਪਣਾ ਇੱਕ ਸਹੀ ਜਵਾਬ ਦਿੱਤਾ ਭੈਣ ਨੇ, ਆਸ਼ਾ ਰਾਣੀ ਉਹਨਾਂ ਦਾ ਨਾਮ ਆ, ਪਰ ਉਹਨਾਂ ਦੇ ਜ਼ਿਲ੍ਹੇ ਦਾ ਕੀ ਨਾਮ ਆ ਉਹ ਨਹੀਂ ਉਹਨਾਂ ਨੇ ਦੱਸਿਆ। ਤੇ ਆਪਣਾ ਮਾੜਾ ਜਿਹਾ ਫੋਨ ਬੰਦ ਕਰ ਲਓ। ਆਸ਼ਾ ਰਾਣੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਜ਼ਿਲ੍ਹੇ ਦਾ ਕੀ ਨਾਮ ਉਹ ਨਹੀਂ ਉਹਨਾਂ ਨੇ ਦੱਸਿਆ। ਪਲੀਜ਼ ਭੈਣ, ਆਪਣਾ ਤੁਸੀਂ ਜ਼ਿਲ੍ਹੇ ਦਾ ਨਾਮ ਵੀ ਜ਼ਰੂਰ ਮੈਂਸ਼ਨ ਕਰਿਆ ਕਰੋ, ਠੀਕ ਆ ਜੀ। ਤੇ ਆਪਾਂ ਹੁਣ ਥੱਲੇ ਜਾ ਕੇ ਤੁਹਾਨੂੰ ਇੱਕ ਕੁਐਸਚਨ ਹੋਰ ਪੁੱਛਦੇ ਹਾਂ ਤੇ ਸਾਰੇ ਜਾਣੇ ਉਹਦਾ ਸਵਾਲ ਦਾ ਜਵਾਬ ਦਿਓ ਤੇ ਆਪਾਂ ਉਹਨਾਂ ਦਾ ਕਮੈਂਟ ਪਿੰਨ ਕਰਕੇ ਰਿਪਲਾਈ ਜ਼ਰੂਰ ਕਰਾਂਗੇ ਤੇ ਆਪਣੇ ਸ਼ਹਿਰ ਦਾ ਨਾਂ ਤੇ ਆਪਣਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ। ਆਜੋ ਥੱਲੇ, ਤਾਂ ਉੱਪਰ ਹਨੇਰਾ ਬਹੁਤ ਹੋ ਗਿਆ ਆ ਹੁਣ। ਆਜੋ। ਲਓ ਜੀ, ਆਪਾਂ ਹੁਣ ਨਹਾ ਨੂਹ ਕੇ ਹੋਏ ਸੀ ਫ੍ਰੀ ਤਾਂ ਲੱਗੇ ਸੀ ਰੋਟੀ ਖਾਣ। ਮੈਂ ਕਿਹਾ ਵਲੌਗ the and ਕਰਨ ਤੋਂ ਪਹਿਲਾਂ ਆਪਣੀ YouTube family ਨੂੰ ਜਿਹੜਾ ਇੱਕ ਸਵਾਲ ਆ ਉਹ ਦੇ ਦਈਏ, ਕਿਉਂਕਿ ਉੱਪਰ ਬਹੁਤ ਜ਼ਿਆਦਾ ਗਰਮੀ ਤੇ ਮੱਛਰ ਬਹੁਤ ਜ਼ਿਆਦਾ ਹੈਗਾ, ਸੱਚੀ ਬੁਰਾ ਹਾਲ ਹੋ ਗਿਆ। ਤੇ ਅੱਜ ਦਾ ਜਿਹੜਾ ਆਪਣਾ ਸਵਾਲ ਹੈ YouTube family ਲਈ, ਸਾਰੇ ਜਾਣੇ ਪਲੀਜ਼ ਆਨਸਰ ਜ਼ਰੂਰ ਦਿਓ ਤੇ ਆਪਣਾ ਨਾਮ ਤੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਿਆ ਕਰੋ, ਠੀਕ ਆ ਜੀ। ਤੇ ਅੱਜ ਦਾ ਸਵਾਲ ਹੈਗਾ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਉੱਪਰ ਨੂੰ ਵੀ ਜਾਂਦੀ ਹੈ, ਥੱਲੇ ਨੂੰ ਵੀ ਆਉਂਦੀ ਹੈ, ਪਰ ਆਪਣੀ ਜਗ੍ਹਾ ਤੋਂ ਬਿਲਕੁਲ ਹਿਲਦੀ ਨਹੀਂ, ਠੀਕ ਆ ਜੀ।
ਤੇ ਸਾਰੇ ਜਣੇ ਸਵਾਲ ਦਾ ਜਵਾਬ ਜ਼ਰੂਰ ਦਿਓ। ਤੇ ਦੂਜੀ ਗੱਲ ਇਹ ਹੈ ਵੀ ਤੁਹਾਡੇ ਕਿਹੜੇ ਏਰੀਆ 'ਚ ਦੁਸੰਗੜ ਤੇ ਸਲਿੰਗੜ, ਇਹ ਦੋ ਵਰਡ ਆ, ਇਹਨਾਂ ਨੂੰ ਕੀ ਕਿਹਾ ਜਾਂਦਾ ਆ? ਤੇ ਸਾਰੇ ਜਣੇ ਮੈਨੂੰ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹ ਵਰਡ ਜਿਹੜੇ ਆ ਇਹ ਮੈਂ ਪਹਿਲੀ ਵਾਰ ਸੁਣੇ ਸੀਗੇ ਤੇ ਮੈਨੂੰ ਪਤਾ ਨਹੀਂ ਸੀ ਇਹਨਾਂ ਨੂੰ ਕੀ ਦਸੰਗੜ ਸਲਿੰਗੜ ਕੀ ਕਹਿੰਦੇ ਆ। ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਕਿਹੜੇ-ਕਿਹੜੇ ਨਾਵਾਂ ਨਾਲ ਬੁਲਾਇਆ ਜਾਂਦਾ ਆ, ਤੇ ਫਿਰ ਆਪਾਂ ਵੀ ਉਹ ਅਗਲੇ ਵਲੌਗ ਦੇ ਵਿੱਚ ਮੈਂਸ਼ਨ ਕਰਾਂਗੇ ਹਨਾ ਵੀ ਕਿੱਥੇ-ਕਿੱਥੇ ਕਿਹੜੀ ਬੋਲੀ ਦਾ ਫਰਕ ਆ ਤੇ ਕਿਹੜੀਆਂ ਚੀਜ਼ਾਂ ਨੂੰ ਅਲੱਗ-ਅਲੱਗ ਨਾਮ ਦੇ ਨਾਲ ਬੁਲਾਇਆ ਜਾਂਦਾ, ਠੀਕ ਆ ਜੀ। ਤੇ ਅੱਜ ਦਾ ਵਲੌਗ ਦਾ ਆਪਾਂ ਇੱਥੇ ਕਰਦੇ ਐਂਡ, ਤੇ ਸਾਰੇ ਜਣੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਤੇ ਸਾਰੇ ਜਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਜੁਆਇਨ ਕਰ ਲੈਣ, ਠੀਕ ਆ ਜੀ। ਸਾਰੇ ਜਣੇ ਚੜ੍ਹਦੀ ਕਲਾ ਮਹਾਰਾਜ ਬਖਸ਼ੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।